ਆਜ਼ਾਦ ਸਮਾਜ ਪਾਰਟੀ ਤੇ ਭੀਮ ਆਰਮੀ ਵੱਲੋਂ ਇਸ ਵਾਰ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਚੋਣ ਲੜੀ ਜਾ ਰਹੀ ਹੈ। ਇਸੀ ਤਹਿਤ ਪਿੰਡ ਗਰਚਾ ਵਿਖੇ ਡਾਕਟਰ ਬਲਵੀਰ ਗਰਚਾ, ਪੰਜਾਬ ਪ੍ਰਧਾਨ ਭੀਮ ਆਰਮੀ ਵੱਲੋਂ ਜਸਵੀਰ ਸਿੰਘ ਫੌਜੀ ਨੂੰ ਬਠਿੰਡਾ ਸੀਟ ਤੋਂ ਟਿਕਟ ਦਿੱਤੀ ਗਈ ਤੇ ਇਸ ਮੌਕੇ ਭੀਮ ਆਰਮੀ ਪੰਜਾਬ ਸੈਕਟਰੀ ਐਡਵੋਕੇਟ ਸੁਨੀਲ ਕੁਮਾਰ ਸਨੀ ਤੇ ਭੀਮ ਆਰਮੀ ਜ਼ਿਲ੍ਹਾ ਨਵਾਂਸ਼ਹਿਰ ਦੇ ਪ੍ਰਧਾਨ ਸਤਪਾਲ ਗਰਚਾ ਅਤੇ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਸੋਨੂ ਗਿੱਚੀ ਤੇ ਰਾਮਦਾਸ ਕ੍ਰਾਂਤੀ ਰਾਮ, ਬਠਿੰਡਾ ਭੀਮ ਆਰਮੀ ਟੀਮ ਦੇ ਸੈਕਟਰੀ ਆਦਿ ਹਾਜ਼ਰ ਸਨ ਤੇ ਇਹਨਾਂ ਕਿਹਾ ਕਿ ਸਾਡਾ ਤਾਂ ਪੀਐਮ ਦਾ ਚਿਹਰਾ ਚੰਦਰ ਸ਼ੇਖਰ ਆਜ਼ਾਦ ਹੋਣਗੇ, ਜਦੋਂ ਕਿ ਕਈ ਪਾਰਟੀਆਂ ਦੇ ਤੇ ਪੀਐਮ ਦੇ ਚਿਹਰੇ ਤੱਕ ਦਾ ਪਤਾ ਨਹੀਂ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਅੱਛਾ ਭਾਜੀ, ਜਿਹੜੀ ਅੱਜ ਤੁਹਾਡੀ ਗਰਚਾ ਵਿੱਚ ਜਿਹੜੀ ਮੀਟਿੰਗ ਹੋਈ ਆ, ਇਹ ਕਿਸ ਮੁੱਦੇ ਨੂੰ ਲੈ ਕੇ ਹੋਈ ਆ? ਇਹ ਮੇਨ ਇਹਦਾ ਪਰਪਸ ਕੀ ਹੈਗਾ?
ਅੱਜ ਗਰਚਿਆਂ ਦੇ ਵਿੱਚ ਜਿਹੜੀ ਸਾਡੀ ਮੀਟਿੰਗ ਹੋਈ ਹੈ, ਬਠਿੰਡੇ ਤੋਂ ਸਾਡੀ ਜਿਹੜੀ ਪਾਰਟੀ ਹੈ ਤੇ ਸਾਡੇ ਭੀਮ ਆਰਮੀ ਦੇ ਪੰਜਾਬ ਦੇ ਜਨਰਲ ਸਕੱਤਰ ਸੁਨੀਲ ਕੁਮਾਰ ਜੀ ਆਪਣੇ ਜਿਹੜਾ ਉਹਨੇ ਕੈਂਡੀਡੇਟ ਬਠਿੰਡਾ ਤੋਂ ਲੋਕ ਸਭਾ ਸੀਟ ਲਈ ਉਤਾਰਿਆ। ਫੌਜੀ ਜਸਵੀਰ ਸਿੰਘ ਜੀ ਸਾਡੇ ਕੋਲ ਪਹੁੰਚੇ ਆ, ਜਿਹੜੇ ਉਹ ਟਿਕਟ ਲੈਣ ਆਏ ਸੀ ਤੇ ਅੱਜ ਪਿੰਡ ਗਰਚਾ ਦੇ ਵਿੱਚ ਫੌਜੀ ਜਸਵੀਰ ਸਿੰਘ ਨੂੰ ਜਿਹੜੀ ਟਿਕਟ ਆ ਦਿੱਤੀ ਜਾ ਰਹੀ ਹੈ।
ਤੇ ਇਹ ਕਿੰਨੀਆਂ ਸੀਟਾਂ ਦੇ ਉੱਪਰ ਜਿਹੜੀ ਹੈਗੀ ਤੁਹਾਡੀ ਪਾਰਟੀ ਲੜੇਗੀ ਪੰਜਾਬ ਵਿੱਚ?
ਪੰਜਾਬ ਦੇ ਵਿੱਚ ਲਗਭਗ 13 ਸੀਟਾਂ, 13 ਸੀਟਾਂ ਦੇ ਉੱਤੇ ਜਿਹੜੀ ਸਾਡੀ ਤਿਆਰੀ ਚੱਲ ਰਹੀ ਹੈ ਤੇ 13 ਸੀਟਾਂ ਤੋਂ ਜਿਹੜੀ ਆ ਆਜ਼ਾਦ ਸਮਾਜ ਪਾਰਟੀ ਤੇ ਭੀਮ ਆਰਮੀ ਜਿਹੜੀ ਆ ਉਹ ਇਲੈਕਸ਼ਨ ਲੜ ਰਹੀ ਹੈ।
ਹੁਣ ਦੇਖੋ, ਇਹ ਪੰਜਾਬ ਦੀ ਗੱਲ ਹੋ ਗਈ ਹੈਗੀ ਆ, ਕਿ ਇਹ ਨੈਸ਼ਨਲ ਪੱਧਰ ਤੇ ਵੀ ਪਾਰਟੀ ਤੁਹਾਡੀ ਜਿਹੜੀ ਆ ਉਹ ਇਲੈਕਸ਼ਨ ਲੜ ਰਹੀ ਆ ਜਾਂ ਕਿ ਨਹੀਂ ਲੜ ਰਹੀ?
ਬਿਲਕੁਲ, ਨੈਸ਼ਨਲ ਪੱਧਰ ਤੇ ਯੂਪੀ ਦੇ ਵਿੱਚ ਇਲੈਕਸ਼ਨ ਹੋ ਕੇ ਹਟਿਆ। ਯੂਪੀ ਦੇ ਵਿੱਚ ਵੀ ਸਾਡੀ ਪਾਰਟੀ ਜਿਹੜੀ ਆ ਉੱਥੇ ਇਲੈਕਸ਼ਨ ਲੜੀ ਆ ਤੇ ਬਹੁਤ ਜਿਹੜੀਆਂ ਸੀਟਾਂ ਉਹਨਾਂ ਦੇ ਉੱਪਰ ਜਿਹੜਾ ਬਹੁਮਤ ਆ ਉਹ ਵੀ ਆਜ਼ਾਦ ਸਮਾਜ ਪਾਰਟੀ ਦਾ ਹੈ ਤੇ ਯੂਪੀ ਦੇ ਵਿੱਚੋਂ ਵੀ ਜਿਹੜੀ ਆਜ਼ਾਦ ਸਮਾਜ ਪਾਰਟੀ ਆ ਜਿੱਤ ਪ੍ਰਾਪਤ ਕਰੂਗੀ।
ਹੁਣ ਦੇਖੋ, ਕਈ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਇਲੈਕਸ਼ਨ ਤਾਂ ਲੜ ਰਹੀਆਂ ਹੈਗੀਆਂ, ਮੰਨ ਲਓ 13 ਸੀਟਾਂ, ਕਈ ਤੇ ਪਾਰਟੀਆਂ ਉਹ ਸਿਰਫ 13 ਹੀ ਸੀਟਾਂ ਤੇ ਜਿਹੜੀ ਹੈਗੀ ਇਲੈਕਸ਼ਨ ਲੜ ਰਹੀ ਆ, ਨੈਸ਼ਨਲ ਪੱਧਰ ਤੇ ਨਹੀਂ ਲੜ ਰਹੀਆਂ। ਹੋਰ ਵੀ ਇਹੋ ਜਿਹੀਆਂ ਕੁਝ ਪਾਰਟੀਆਂ ਹੈਗੀਆਂ, ਜਿਸ ਤਰ੍ਹਾਂ ਕਿ ਬੀਜੇਪੀ ਦਾ ਚਿਹਰਾ ਹੈਗਾ ਆ ਆਪਣੇ, ਤੁਸੀਂ ਨਰਿੰਦਰ ਮੋਦੀ ਹੈਗਾ ਚਿਹਰਾ, ਠੀਕ ਹੈ ਜੀ। ਤੇ ਇਸ ਤਰ੍ਹਾਂ ਜਿਹੜੀਆਂ ਬਾਕੀ ਪਾਰਟੀਆਂ ਮੰਨ ਲਓ ਜਿੱਤ ਵੀ ਜਾਂਦੀਆਂ ਹੈਗੀਆਂ ਆ ਤੇ ਉਹ ਬਹੁਮਤ ਦਾ ਅੰਕੜਾ ਤੱਕ ਨਹੀਂ ਪਹੁੰਚਦੀਆਂ ਹੈਗੀਆਂ, ਤੇ ਉਹ ਫਿਰ ਉਹਨਾਂ ਦਾ ਪੀਐਮ ਦਾ ਚਿਹਰਾ ਕਿਹੜਾ ਕਿਹੜਾ ਹੋਏਗਾ ਤੇ ਤੁਹਾਡਾ ਚਿਹਰਾ ਕਿਹੜਾ ਹੈਗਾ?
ਜਿਹੜੀਆਂ ਲਗਭਗ 60-70 ਸਾਲ ਤੋਂ ਰਾਜ ਕਰਦੀਆਂ ਪਾਰਟੀਆਂ ਆਈਆਂ, ਉਹਨਾਂ ਦਾ ਤਾਂ ਤੁਸੀਂ ਆਪਣੀ ਜ਼ਬਾਨੀ ਕਹਿ ਰਹੇ ਆ ਵੀ ਬਹੁਤ ਸਾਰੀਆਂ ਪਾਰਟੀਆਂ ਜਿਨ੍ਹਾਂ ਕੋਲ ਪ੍ਰਧਾਨ ਮੰਤਰੀ ਦਾ ਚਿਹਰਾ ਹੀ ਹੈ ਨਹੀਂ। ਇੱਕ ਭੀਮ ਆਰਮੀ ਤੇ ਆਜ਼ਾਦ ਸਮਾਜ ਪਾਰਟੀ ਜਿਹੜੀ ਨਵੀਂ ਹਜੇ ਉੱਠੀ ਆ ਔਰ ਪੂਰੇ ਵਰਲਡ ਦੇ ਵਿੱਚ ਦੁਨੀਆ ਜਾਣਦੀ ਆ ਕਿ ਆਜ਼ਾਦ ਸਮਾਜ ਪਾਰਟੀ ਦਾ ਜਿਹੜਾ ਪ੍ਰਧਾਨ ਮੰਤਰੀ ਦਾ ਚਿਹਰਾ ਕਿਹੜਾ ਆ।
ਐਡਵੋਕੇਟ ਚੰਦਰ ਸ਼ੇਖਰ ਆਜ਼ਾਦ, ਆਜ਼ਾਦ ਸਮਾਜ ਪਾਰਟੀ ਦੇ ਜਿਹੜੇ ਆ ਪ੍ਰਧਾਨ ਮੰਤਰੀ ਦਾ ਚਿਹਰਾ।
ਇਹਦਾ ਮਤਲਬ ਪੀਐਮ ਦਾ ਚਿਹਰਾ ਤੁਹਾਡਾ ਜਿਹੜਾ ਉਹ ਆਪਣੇ ਚੰਦਰ ਸ਼ੇਖਰ ਆਜ਼ਾਦ ਇਹ ਹੋਣਗੇ।
ਜੀ।
ਹੋਰ ਕੁਝ ਸੁਨੇਹਾ ਜਾਂ ਕਹਿਣਾ ਚਾਹੁੰਦੇ ਹੋ?
ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜੀਆਂ ਪਾਰਟੀਆਂ ਅਸੀਂ ਦੇਖਦੇ ਆਏ ਹਾਂ, ਕਾਂਗਰਸ ਵੀ ਦੇਖ ਲਈ, ਅਕਾਲੀ ਦਲ ਵੀ ਦੇਖ ਲਏ, ਆਮ ਆਦਮੀ ਪਾਰਟੀ ਵੀ ਦੇਖ ਲਈ, ਕਿ ਸਾਡੇ ਸਮਾਜ ਦੇ ਨਾਲ ਜਿੱਥੇ ਵੀ ਜ਼ੁਲਮ ਜ਼ਿਆਦਤੀ ਹੁੰਦੀ ਆਈ ਆ, ਉੱਥੇ ਜਿਹੜੀ ਕਿਸੇ ਵੀ ਸਰਕਾਰ ਨੇ ਬਹੁਜਨ ਸਮਾਜ ਦੀ ਕਦੇ ਜਿਹੜੀ ਆ ਸੁਣਵਾਈ ਨਹੀਂ ਕੀਤੀ। ਲੋਕ ਅੱਜ ਟੀਚਰ ਲੈ ਲਓ, ਡਾਕਟਰ ਲੈ ਲਓ, ਨਰਸਾਂ ਲੈ ਲਓ, ਆਂਗਨਵਾੜੀ ਵਰਕਰਾਂ ਲੈ ਲਓ, ਟੀਚਰ ਲੈ ਲਓ, ਉਹਨਾਂ ਦੇ ਉੱਤੇ ਜਿਹੜੀਆਂ ਜ਼ਿਆਦਤੀਆਂ ਹੋ ਰਹੀਆਂ, ਉਹਨਾਂ ਦੀ ਕੋਈ ਮੰਗ ਜਿਹੜੀ ਆ ਉਹ ਪੂਰੀ ਨਹੀਂ ਹੋ ਰਹੀ।
ਤੁਹਾਡਾ ਕਿਤੇ ਗੱਠਜੋੜ ਵੀ ਹੈਗਾ ਕਿਸੇ ਨਾਲ?
ਹਾਂਜੀ?
ਕੋਈ ਗੱਠਜੋੜ?
ਸਾਡਾ ਗੱਠਜੋੜ ਕੋਈ ਨਹੀਂ ਕਿਸੇ ਨਾਲ ਹੈਗਾ। ਸਾਡੀ ਜਿਹੜੀ ਪਾਰਟੀ ਆ ਪੰਜਾਬ ਦੇ ਵਿੱਚ ਵੀ ਆਪਣੇ ਬਲਬੂਤੇ ਤੇ ਲੜ ਰਹੀ ਹੈ ਤੇ ਬਾਕੀ ਸਟੇਟਾਂ ਦੇ ਵਿੱਚ ਵੀ ਜਿਹੜਾ ਉਹ ਆਪਣੇ ਬਲਬੂਤੇ ਤੇ ਲੜ ਰਹੀ ਹੈ।
ਠੀਕ ਹੈ ਜੀ। ਭਾਜੀ, ਤੁਸੀਂ ਕਿਹੜੀ ਸੀਟ ਤੋਂ ਲੜ ਰਹੇ ਹੋ, ਕਿਹੜੀ ਜਗ੍ਹਾ ਤੋਂ ਲੜ ਰਹੇ ਹੋ?
ਮੈਂ ਜੀ ਲੋਕ ਸਭਾ ਹਲਕਾ ਬਠਿੰਡਾ ਤੋਂ ਆਜ਼ਾਦ ਸਮਾਜ ਪਾਰਟੀ ਵੱਲੋਂ ਐਮਪੀ ਦਾ ਇਲੈਕਸ਼ਨ ਲੜ ਰਿਹਾ ਜੀ।
ਪਰ ਭਾਜੀ, ਤੁਸੀਂ ਜਿਹੜਾ ਹੈਗਾ ਕੀ ਕਹਿਣਾ ਚਾਹੋਗੇ ਆਪਣੀ ਪਾਰਟੀ ਦੇ ਬਾਰੇ ਵਿੱਚ?
ਜੈ ਭੀਮ, ਜੈ ਭਾਰਤ ਸਾਥੀਓ। ਮੈਂ ਜਸਵੀਰ ਸਿੰਘ, ਭੀਮ ਆਰਮੀ ਆਜ਼ਾਦ ਸਮਾਜ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ੍ਰੀ ਚੰਦਰ ਸ਼ੇਖਰ ਆਜ਼ਾਦ ਜੀ, ਭੀਮ ਆਰਮੀ ਪੰਜਾਬ ਦੇ ਪ੍ਰਧਾਨ ਬਲਬੀਰ ਗਰਚਾ ਜੀ, ਸਤਪਾਲ ਗਰਚਾ ਜੀ, ਸੁਨੀਲ ਕੁਮਾਰ ਸੰਨੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ 'ਤੇ ਭਰੋਸਾ ਕੀਤਾ, ਮੇਰੇ 'ਤੇ ਵਿਸ਼ਵਾਸ ਕੀਤਾ ਕਿ ਮੈਂ ਉਮੀਦਵਾਰ, ਲੋਕ ਸਭਾ ਉਮੀਦਵਾਰ ਦਾ ਇਲੈਕਸ਼ਨ ਲੜ ਕੇ ਆਪਣੀ ਪਾਰਟੀ ਵਾਸਤੇ ਚੰਗਾ ਰਿਜ਼ਲਟ ਦੇ ਸਕਦਾ ਔਰ ਮੇਰੇ ਉੱਪਰ ਜੋ ਵੀ ਭਰੋਸਾ ਕੀਤਾ ਹੈ ਪਾਰਟੀ ਨੇ, ਭੀਮ ਆਰਮੀ ਨੇ, ਮੈਂ ਉਸ ਦੀਆਂ ਉਮੀਦਾਂ 'ਤੇ ਪੂਰਾ ਖਰਾ ਉਤਰਾਂਗਾ। ਜੀ ਜਾਨ ਲਗਾ ਕੇ ਪਾਰਟੀ ਦੀ ਸੇਵਾ ਕਰਾਂਗਾ। ਪਾਰਟੀ ਨੂੰ ਬਹੁਤ ਅੱਛੇ ਰਿਜ਼ਲਟ ਦਿਵਾਉਣ ਦੀ ਲਈ ਦਿਨ ਰਾਤ ਮਿਹਨਤ ਕਰਨੀ ਹੈ। ਤਾਂ ਸਾਡੇ ਹੱਕ, ਸਾਡੇ ਲੋਕਾਂ ਦੀ ਆਵਾਜ਼ ਪਹੁੰਚਾਉਣ ਵਾਸਤੇ, ਦਿੱਲੀ ਦੇ ਵਿੱਚ ਪਹੁੰਚਾਉਣ ਵਾਸਤੇ ਮੈਂ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜ ਕੇ, ਜਿੱਤ ਕੇ ਅਸੀਂ ਉਹਨਾਂ ਆਪਣੇ ਲੋਕਾਂ ਦੇ ਹੱਕਾਂ ਦੀ ਆਵਾਜ਼ ਉਠਾ ਸਕਦੇ ਹਾਂ ਜੀ।
ਠੀਕ।
ਵਾਪਸ ਕਰਾਓ ਉਹਨੂੰ। ਲਓ ਜੀ, ਇਹ ਤੋਂ ਹੀ ਕਰਾਓ।
ਭੀਮ ਆਰਮੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਜ਼ਾਦ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।